ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦ ਸਾਹਿਬ ਦੀ ਬਾਣੀ ਦੀ ਵਿਚਾਰ ਦੇ ਨਾਲ ਅਸੀਂ ਸਾਰੇ ਜੁੜ ਰਹੇ ਹਾਂ। 19ਵੀਂ ਪੌੜੀ ਵਿੱਚ ਅਸੀਂ ਸੁਣਿਆ ਸੀ, guru amardas ਸਾਹਿਬ ਨੇ ਸਾਨੂੰ ਦੱਸਿਆ ਕਿ ਜੇ ਅਸੀਂ ਅੰਦਰੋਂ ਮੈਲੇ ਹਾਂ, ਸਾਡੇ ਅੰਦਰ ਲਾਲਚ ਹੈ, ਤ੍ਰਿਸ਼ਨਾ ਹੈ, ਝੂਠ, ਨਿੰਦਿਆ, ਈਰਖਾ, ਨਫ਼ਰਤ, if we are filled with all that negativity, evil and vices, ਵਿਕਾਰਾਂ ਕਰਕੇ ਅਸੀਂ ਭਰੇ ਹੋਏ ਹਾਂ ਅੰਦਰੋਂ ਮੈਲ ਨਾਲ, ਬਾਹਰੋਂ ਜਿੰਨਾ ਮਰਜ਼ੀ ਅਸੀਂ ਪੂਜਾ ਪਾਠ ਤੇ ਹੋਰ ਤੀਰਥਾਂ ਤੇ ਨਹਾਉਣ ਦੇ ਯਤਨ ਕਰੀਏ ਕਿ ਅਸੀਂ ਸੁੱਚੇ ਹੋ ਜਾਵਾਂਗੇ, ਨਿਰਮਲ ਹੋ ਜਾਵਾਂਗੇ, ਉਹ ਨਹੀਂ ਹੁੰਦਾ। ਸਗੋਂ ਅਸੀਂ ਆਪਣੀ ਜ਼ਿੰਦਗੀ ਦਾ ਆਨੰਦ ਗਵਾ ਲੈਂਦੇ ਹਾਂ, ਕਿਉਂਕਿ ਅੰਦਰੋਂ ਜੋ ਵੀ ਅਸੀਂ ਬਾਹਰੋਂ ਪੂਜਾ ਪਾਠ ਜਾਂ ਜੋ ਵੀ ਨਿਰਮਲ ਪਵਿੱਤਰ ਹੋਣ ਦੇ ਸੁੱਚਮ ਦੇ ਜਿਹੜੇ ਵੀ ਕਰਮ ਕਰ ਰਹੇ ਹਾਂ, ਉਹ ਸਾਡੀ ਕਿਸੇ ਨਾ ਕਿਸੇ ਤ੍ਰਿਸ਼ਨਾ ਕਰਕੇ, ਕਿਸੇ ਨਾ ਕਿਸੇ ਲਾਲਚ ਨਾਲ ਜੁੜੇ ਹੁੰਦੇ ਨੇ ਕਿ ਆਹ ਮੈਨੂੰ ਮਿਲ ਜਾਏਗਾ, ਇੱਦਾਂ ਹੋ ਜਾਏਗਾ। ਇਸ ਕਰਕੇ ਅੰਦਰ ਚੈਨ ਨਹੀਂ ਆਉਂਦਾ। ਇਸ ਕਰਕੇ ਜੀਵਨ ਦੀ ਖੇਡ ਵਿੱਚ ਅਸੀਂ ਹਾਰੇ ਰਹਿੰਦੇ ਹਾਂ। ਅੱਜ ਅਸੀਂ ਕਰਾਂਗੇ 20ਵੀਂ ਪੌੜੀ, 20th ਪੌੜੀ ਆਫ anand sahib, ਜਿਹਦੇ ਵਿੱਚ guru amardas ਸਾਹਿਬ ਇਹ ਦੱਸਦੇ ਨੇ ਕਿ ਜਦੋਂ ਅਸੀਂ ਅੰਦਰੋਂ ਨਿਰਮਲ ਹੁੰਦੇ ਹਾਂ, ਜਦੋਂ ਅਸੀਂ ਅੰਦਰੋਂ ਉਸ ਮੈਲ ਤੋਂ ਛੁਟਕਾਰਾ ਪਾ ਲਈਏ। ਮੈਂ ਉੱਧਰ ਵੀ ਕਿਹਾ ਸੀ ਕਿ ਨਿਰਮਲ ਅਸੀਂ ਬਾਹਰੋਂ ਨਹੀਂ ਹੁੰਦੇ। ਬਾਹਰੋਂ ਅਸੀਂ ਪਾਣੀ ਨਾਲ ਆਪਣੇ ਸਰੀਰ ਨੂੰ ਸਾਫ਼ ਕਰ ਸਕਦੇ ਹਾਂ, ਕਲੀਨ ਕਰ ਸਕਦੇ ਹਾਂ। Water can clean our body and clothes, it can not make us pure. Impurities lies within. ਮੈਲ, ਸਾਡੇ ਮਨ ਦੀ ਮੈਲ ਜਿਹੜੀ, ਉਹ ਪਾਣੀ ਨਾਲ ਨਹੀਂ ਧੋਤੀ ਜਾਂਦੀ। ਪਾਣੀ ਚਿੱਤ ਨਾ ਧੋਪਈ। ਪਾਣੀ ਤੁਹਾਡੇ ਚਿੱਤ ਨੂੰ, ਤੁਹਾਡੇ ਮਨ ਨੂੰ ਨਹੀਂ ਧੋਂਦਾ, ਸਰੀਰ ਨੂੰ ਧੋ ਸਕਦਾ ਹੈ। ਸਰੀਰ ਸਾਫ਼ ਹੁੰਦਾ ਹੈ ਪਾਣੀ ਨਾਲ ਧੋ ਕੇ, ਇਸ਼ਨਾਨ ਕਰਕੇ, ਹੱਥਾਂ ਪੈਰਾਂ ਨੂੰ ਧੋ ਕੇ। ਪਰ ਨਿਰਮਲ, ਪਵਿੱਤਰ ਜਾਂ ਸੁੱਚੇ ਸਿਰਫ ਅਸੀਂ ਉਸ ਰੱਬੀ ਗਿਆਨ ਨਾਲ ਹੋ ਸਕਦੇ ਹਾਂ, ਆਪਣੇ ਅੰਦਰਲੀ ਮੈਲ ਨੂੰ ਕੱਢ ਕੇ। ਜਦੋਂ ਅੰਦਰੋਂ ਮੈਲ ਜਾਵੇ, ਜਦੋਂ ਅਸੀਂ ਅੰਦਰੋਂ ਨਿਰਮਲ ਹੁੰਨੇ ਹਾਂ, ਫਿਰ guru amardas ਸਾਹਿਬ ਕਹਿੰਦੇ ਉਹਦੇ ਬਾਅਦ ਕੀ ਹੁੰਦਾ ਹੈ, ਆਓ ਜਾਣੀਏ। jiyo nirmal bahro nirmal. ਫਿਰ ਬਾਹਰੋਂ ਨਿਰਮਲ ਹੋਣ ਦੇ ਕਰਮ ਨਹੀਂ ਕਰਨੇ ਪੈਂਦੇ। ਦੇਖੋ, ਮੈਂ ਫੇਰ ਕਹਿ ਦੇਵਾਂ, ਨਿਰਮਲ, ਪਵਿੱਤਰ, ਸੁੱਚੇ ਹੋਣਾ ਪਾਣੀ ਨਾਲ ਧੋਣ ਵਾਲੀ ਗੱਲ ਨਹੀਂ। ਕਿਤੇ ਕਿਸੇ ਨੂੰ ਇਹ ਲੱਗੇ ਕਿ ਹਾਂ ਜੀ, ਅਸੀਂ ਤੇ ਉੱਥੇ ਸੁਣਿਆ ਕਿ ਜਦੋਂ ਤੁਸੀਂ ਅੰਦਰੋਂ ਨਿਰਮਲ ਹੋ ਗਏ, ਅੰਦਰੋਂ ਪਵਿੱਤਰ ਹੋ ਗਏ, ਸੁੱਚੇ ਹੋ ਗਏ, ਬਾਹਰੋਂ ਸੁੱਚੇ ਹੋਣ ਦੀ ਲੋੜ ਨਹੀਂ। ਸੁੱਚਾ ਲਫ਼ਜ਼ ਕੁਝ ਹੋਰ ਹੈ। ਸਾਫ਼ ਹੋਣਾ, ਸੁੱਚੇ ਹੋਣਾ ਦੋਨੋਂ ਅਲੱਗ ਚੀਜ਼ਾਂ ਨੇ। ਬਾਹਰੋਂ ਪਾਣੀ ਨਾਲ ਇਸ਼ਨਾਨ ਕਰਨਾ, ਸਰੀਰ ਨੂੰ ਧੋਣਾ, ਅਸੀਂ ਸਾਫ਼ ਹੁੰਨੇ ਹਾਂ। ਤਾਂ ਸੁੱਚਾ ਤਾਂ ਉੱਥੋਂ ਉਸ ਪਾਸੇ ਕੱਢ ਹੀ ਦਿਓ, ਆਪਣੀ ਡਿਕਸ਼ਨਰੀ ਚੋਂ ਕੱਢ ਦਿਓ ਕਿ ਬਾਹਰੋਂ ਸੁੱਚੇ ਹੋਣਾ। ਉਹ ਤੇ ਕਰਨਾ ਹੀ ਹੈ। ਜਦੋਂ ਤੱਕ ਅਸੀਂ ਜਿਉਂਦੇ ਹਾਂ, ਅਸੀਂ ਆਪਣੇ ਹੱਥ ਪੈਰ ਧੋਂਦੇ ਹਾਂ, ਆਪਣੇ ਸਰੀਰ ਨੂੰ ਸਾਫ਼ ਰੱਖਦੇ ਹਾਂ, ਸੋਹਣੇ ਕੱਪੜੇ ਪਾਉਂਦੇ, ਸਾਫ਼ ਕੱਪੜੇ ਪਾਉਂਦੇ, ਉਹ ਤਾਂ ਇੱਕ ਰੈਗੂਲਰ ਐਕਟੀਵਿਟੀ ਹੈ, ਉਹ ਤਾਂ ਕਰਨੀ ਹੈ। ਪਰ ਸੁੱਚਾ ਹੋਣਾ ਇਹ ਬਾਹਰਲਾ ਕੰਮ ਨਹੀਂ, ਸੁੱਚੇ ਤੁਸੀਂ ਅੰਦਰੋਂ ਹੋਣਾ। ਤੇ guru amardas ਸਾਹਿਬ ਇਹ ਕਹਿੰਦੇ, ਜਦੋਂ ਤੁਸੀਂ ਅੰਦਰੋਂ ਸੁੱਚੇ ਹੁੰਦੇ ਹੋ ਨਾ, ਫਿਰ ਤੁਸੀਂ ਬਾਹਰੋਂ ਵੀ ਸੁੱਚੇ ਹੋ ਜਾਂਦੇ ਹੋ। ਭਾਵ ਤੁਹਾਡੇ ਕਰਮ ਚੰਗੇ ਹੋ ਜਾਂਦੇ ਨੇ। ਜਦੋਂ ਅੰਦਰਲੀ ਮੈਲ ਜਾਂਦੀ ਹੈ, ਅੰਦਰੋਂ ਲਾਲਚ ਮੁੱਕ ਜਾਏ ਨਾ, ਤੇ ਬਾਹਰੋਂ ਝੂਠ ਮੁੱਕ ਜਾਂਦਾ ਹੈ। ਅੰਦਰੋਂ ਹਉਮੈ ਮੈਂ ਮੇਰੀ ਮੁੱਕ ਜਾਏ, ਬਾਹਰੋਂ ਫਿਰ ਠੱਗੀਆਂ ਤੇ ਹੋਰ ਸਾਰੀਆਂ ਚੀਜ਼ਾਂ ਜਿਹੜੀਆਂ, ਉਹ ਈਰਖਾ, ਨਫ਼ਰਤ ਮੁੱਕ ਜਾਂਦੀ ਹੈ। ਉਹੋ ਜਿਹੇ ਕਰਮ ਨਹੀਂ ਹੁੰਦੇ।
ਜੇ ਅੰਦਰੋਂ ਨਿਰਮਲ ਹੋ ਗਏ ਤੇ ਫਿਰ ਬਾਹਰੋਂ ਅਸੀਂ ਆਪਣੇ ਆਪ ਹੀ ਸਾਡੇ ਕਰਮ ਜਿਹੜੇ ਨੇ ਉਹ ਨਿਰਮਲ, ਸਾਫ਼, ਪਵਿੱਤਰ ਹੋ ਜਾਣਗੇ। ਨਹੀਂ ਤੇ ਅਸੀਂ ਬਾਹਰੋਂ ਪਵਿੱਤਰ ਕਰਮ ਕਰਨ ਦੀ ਸੋਚਦੇ ਰਹਿੰਦੇ ਕਿ ਇੱਥੇ ਦਾਨ ਕਰ ਲਿਆ, ਪਰ ਇਕੱਲੇ ਬਾਹਰੋਂ ਨਿਰਮਲ ਹੋਣ ਵਾਲੇ, ਪਵਿੱਤਰ ਹੋਣ ਵਾਲੇ ਕਰਮ ਕਰਨ ਨਾਲ ਅੰਦਰਲੀ ਮੈਲ ਨਹੀਂ ਜਾਂਦੀ। ਪਰ ਜੇ ਕਿਤੇ ਅੰਦਰੋਂ ਮੈਲ ਚਲੀ ਗਈ, ਫਿਰ ਕੁਝ ਵੱਖਰਾ ਕਰਨ ਦੀ ਲੋੜ ਨਹੀਂ ਰਹਿੰਦੀ। ਫਿਰ ਜਿਹੜਾ ਤੁਸੀਂ ਬੋਲੋਗੇ, ਜੋ ਵੀ ਸੋਚੋਗੇ, ਜੋ ਵੀ ਕਰੋਗੇ, ਉਹ ਭਲਾ ਹੀ ਹੋਏਗਾ, ਉਹ ਨਿਰਮਲ ਹੀ ਹੋਏਗਾ। ਜੋ ਅੰਦਰੋਂ ਨਿਰਮਲ ਹੁੰਦੇ ਹਨ, ਅੰਦਰੋਂ ਨਿਰਮਲ ਹੋਣ ਤੋਂ ਭਾਵ ਵਿਕਾਰਾਂ ਤੋਂ ਮੁਕਤ ਹੁੰਦੇ। ਅੰਦਰੋਂ ਵਿਕਾਰਾਂ ਦਾ ਕੂੜਾ, ਲਾਲਚ, ਝੂਠ, ਈਰਖਾ, ਕਾਮ, ਕ੍ਰੋਧ, ਲੋਭ, ਹੰਕਾਰ, ਨਿੰਦਿਆ, ਈਰਖਾ, ਨਫ਼ਰਤ, ਇਹ ਸਭ ਤੋਂ ਜਿਹੜੇ ਛੁੱਟ ਜਾਂਦੇ ਨੇ, ਅਸਲ ਵਿੱਚ ਉਹੀ ਬਾਹਰੋਂ ਵੀ ਪਵਿੱਤਰ ਹੁੰਦੇ ਨੇ। ਭਾਵ ਉਹਨਾਂ ਦੇ ਬਾਹਰੀ ਕਰਮ ਜਿਹੜੇ ਨੇ ਉਹ ਅਡੰਬਰ ਜਾਂ ਵਿਖਾਵੇ ਵਾਲੇ ਨਹੀਂ ਹੁੰਦੇ, ਉਹਨਾਂ ਨੂੰ ਕਰਨ ਦੀ ਲੋੜ ਨਹੀਂ ਰਹਿੰਦੀ, ਪ੍ਰੂਵ ਕਰਨ ਦੀ ਲੋੜ ਨਹੀਂ। ਕਿੰਨੀ ਸੋਹਣੀ ਗੱਲ ਕਿਸੇ ਨੇ ਅੰਗਰੇਜ਼ੀ 'ਚ ਕਹੀ ਹੈ ਨਾ, "You need to improve, not to prove." ਜਦੋਂ ਤੁਸੀਂ ਇੰਪਰੂਵ ਕਰਦੇ ਹੋ ਆਪਣੇ ਆਪ ਨੂੰ ਅੰਦਰੋਂ, ਫਿਰ ਪ੍ਰੂਵ ਕਰਨ ਦੀ ਲੋੜ, ਸਬੂਤ ਦੇਣ ਦੀ ਲੋੜ ਨਹੀਂ ਹੁੰਦੀ। ਬਹੁਤੇ ਦੇਖੋ, ਜ਼ਿਆਦਾਤਰ ਜਿਹੜਾ ਅਸੀਂ ਬਾਹਰੀ ਧਾਰਮਿਕ ਦਿਖਾਵਾ ਕਰਦੇ ਹਾਂ, ਉਹ ਇਸੇ ਕਰਕੇ ਕਰਦੇ ਕਿਉਂਕਿ ਅਸੀਂ ਕੁਝ ਲੁਕੋ ਰਹੇ ਹਾਂ। ਗੁਰਬਾਣੀ 'ਚ ਸਾਨੂੰ ਥਾਂ ਪਰ ਥਾਂ ਸਤਿਗੁਰੂ ਨੇ ਇਸ ਗੱਲ ਨੂੰ ਸਮਝਾਇਆ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਓ। ਬਾਹਰੋਂ ਲੋਕੀ ਕੱਪੜੇ ਜਾਂ ਧਾਰਮਿਕ ਅਡੰਬਰ ਜ਼ਿਆਦਾਤਰ ਕਰਦੇ ਹੀ ਇਸੇ ਕਰਕੇ ਨੇ ਕਿ ਆਪਣੇ ਅੰਦਰ ਦੀ ਉਸ ਮੈਲ ਨੂੰ ਲੁਕਾਉਣ ਵਾਸਤੇ, ਕਿ ਅਸੀਂ ਦਿਖਾਉਣਾ ਚਾਹੁੰਦੇ ਹਾਂ ਕੁਝ। ਜਿਹੜਾ ਬੰਦਾ ਅੰਦਰੋਂ ਸਹੀ ਹੈ, ਉਹਨੂੰ ਬਾਹਰੋਂ ਦਿਖਾਉਣ ਦੀ ਲੋੜ ਨਹੀਂ ਹੁੰਦੀ, ਬਾਹਰੋਂ ਸਬੂਤ ਦੇਣ ਦੀ ਲੋੜ ਨਹੀਂ ਹੁੰਦੀ। ਉਹ ਆਪਣੇ ਆਪ ਹੀ ਨਿਰਮਲ ਹੈ, ਉਹਦੇ ਕਰਮ ਆਪਣੇ ਆਪ ਹੀ ਚੰਗੇ ਹੁੰਦੇ ਨੇ। ਉਹਨੂੰ ਕੋਈ ਧੱਕਾ ਕਰਕੇ ਕਿਤੇ ਦਇਆ ਕਰਨ ਦੀ ਲੋੜ ਨਹੀਂ, ਉਹਦੇ ਅੰਦਰੋਂ ਦਇਆ ਹੀ ਨਿਕਲਣੀ ਹੈ। ਉਹਦੀ ਸੋਚ ਵਿੱਚ ਹੀ ਦਇਆ ਹੈ, ਉਹਦੀ ਸੋਚ ਵਿੱਚ ਹੀ ਚੰਗਿਆਈ ਹੈ। ਉਹ ਬੋਲੇਗਾ ਵੀ ਚੰਗਾ, ਸੋਚੇਗਾ ਵੀ ਚੰਗਾ, ਕਰੇਗਾ ਵੀ ਹਮੇਸ਼ਾ ਚੰਗਾ, ਹਮੇਸ਼ਾ ਨਿਰਮਲ ਹੀ ਰਹੇਗਾ, ਪਵਿੱਤਰ ਹੀ ਰਹੇਗਾ, ਸੁੱਚਾ ਹੀ ਰਹੇਗਾ। ਉਹਨੂੰ ਫਿਰ ਬਾਹਰੋਂ ਕਿਸੇ ਅਡੰਬਰ ਦੀ, ਵਿਖਾਵੇ ਦੀ ਲੋੜ ਨਹੀਂ ਹੁੰਦੀ। Those who are pure from within, and by purity we mean freedom from vices, all that negativity and evil, are truly pure outwardly too. How? Their outer actions are not showy. They are not a show off. So they don't need to look like prove something that they are good, because they are good. All their thoughts, all their actions, all their life reflects that purity. ਉਹ ਉਹਨਾਂ ਦੇ ਐਕਸ਼ਨਸ ਦੇ ਵਿੱਚ ਰਿਫਲੈਕਟ ਹੁੰਦੀ ਹੈ ਜੋ ਵੀ ਉਹਨਾਂ ਦੀ ਸੋਚ ਹੁੰਦੀ ਹੈ। ਬਾਹਰੋਂ ਤਾਂ ਨਿਰਮਲ jiyo nirmal, ਸਤਿਗੁਰ ਤੇ ਕਰਨੀ ਕਮਾਣੀ। ਕਿਵੇਂ ਨਿਰਮਲ ਹੁੰਦੇ ਆ ਜੀ ਉਹ? ਬਾਹਰੋਂ ਸਾਡੇ ਕਰਮ ਉਦੋਂ ਹੀ ਸੁੱਚੇ ਹੁੰਦੇ ਨੇ ਜੇਕਰ ਮਨ ਨਿਰਮਲ ਹੈ। ਉਦੋਂ ਹੀ ਅਸੀਂ ਚੰਗੇ ਕਰਮ ਕਰਨਾ, ਸੁੱਚੇ ਹੋਣਾ ਹੈ। ਚੰਗੇ ਕਰਮ ਕਰਨਾ, ਚੰਗਾ ਬੋਲਣਾ, ਜਿੱਥੇ ਜਾਏ ਬਹੀਏ ਭਲਾ ਕਹੀਏ, ਨਿੰਦਿਆ ਨਹੀਂ, ਭਲਾਈ ਦੀ ਗੱਲ ਕਰਨੀ।
ਇਹ ਕਰਮ ਸੁੱਚਾ ਹੈ। ਬੰਦਾ ਧੋ ਤਾਂ ਰਿਹਾ ਆਪਣੇ ਸਰੀਰ ਨੂੰ ਬਾਰ-ਬਾਰ, ਪਰ ਝੂਠ ਬੋਲ ਰਿਹਾ, ਨਿੰਦਿਆ ਕਰ ਰਿਹਾ, ਉਹ ਸੁੱਚਾ ਨਹੀਂ ਹੈ। ਤੋ ਬਾਹਰੋਂ ਜਿਹੜੇ ਚੰਗੇ ਕਰਮ ਨੇ, ਭਲੇ ਨੇ, ਇਹ ਉਦੋਂ ਹੀ ਹੁੰਦੇ ਜਦੋਂ ਮਨ ਅੰਦਰੋਂ ਸਾਫ਼ ਹੋ ਜਾਵੇ, ਮਨ ਅੰਦਰੋਂ ਨਿਰਮਲ ਹੋ ਜਾਵੇ, ਮਨ ਅੰਦਰੋਂ ਸੁੱਚਾ ਹੋ ਜਾਵੇ। ਤੇ ਫਿਰ ਅਸੀਂ ਕਹਿੰਦੇ ਨੇ ਨਾ, ਉਹਦਾ ਮਨ ਬੜਾ ਸਾਫ਼ ਹੈ, ਉਹ ਕਦੀ ਕਿਸੇ ਦਾ ਬੁਰਾ ਨਹੀਂ ਉਹ ਸੋਚੇਗਾ ਹੀ ਨਹੀਂ, ਉਹ ਕਰੇਗਾ ਵੀ ਨਹੀਂ। ਜਿਹਦੇ ਅੰਦਰ ਸੋਚ ਹੈ ਉਹ ਕਿਤੇ ਨਾ ਕਿਤੇ ਕਰ ਵੀ ਜਾਏਗਾ। ਜਦੋਂ ਮੇਰੇ ਅੰਦਰ ਲਾਲਚ ਹੈ, ਹੋ ਸਕਦਾ ਹੈ ਮੈਂ ਕਿਸੇ ਨਾਲ ਕਿਸੇ ਵੇਲੇ ਲਾਲਚ ਵਿੱਚ ਕੰਮ ਨਾ ਕਰਾਂ, ਮੈਂ ਡਰ ਹੈ ਮੈਨੂੰ ਕਿ ਮੈਂ ਫੜਿਆ ਜਾਵਾਂਗਾ ਜਾਂ ਕੁਝ ਹੋ ਜਾਏਗਾ, ਪਰ ਜਿੱਥੇ ਉਹ ਡਰ ਨਿਕਲ ਗਿਆ, ਜਿੱਥੇ ਕੋਈ ਨਹੀਂ ਵੇਖ ਰਿਹਾ, ਉੱਥੇ ਮੇਰਾ ਲਾਲਚ ਮੇਰੇ ਤੇ ਹਾਵੀ ਹੋ ਜਾਏਗਾ, ਮੈਂ ਕਰਾਂਗਾ। ਜਿਹਦੇ ਅੰਦਰ ਝੂਠ ਹੈ, ਹੋ ਸਕਦਾ ਤੁਹਾਡੇ ਸਾਹਮਣੇ ਝੂਠ ਨਾ ਬੋਲੇ, ਪਰ ਕਿਤੇ ਨਾ ਕਿਤੇ ਬੋਲੇਗਾ, ਕਿਸੇ ਹੋਰ ਨਾਲ ਬੋਲੇਗਾ। ਪਰ ਜਿਹਦੇ ਅੰਦਰ ਹੈ ਹੀ ਨਹੀਂ, ਕਿੰਨਾ ਸੋਹਣਾ ਸ਼ਬਦ ਹੈ ਨਾ ਗੁਰੂ ਅਰਜਨ ਸਾਹਿਬ ਦਾ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨ। ਪੂਰਨ ਭਗਵਾਨ ਦਾ ਰੂਪ ਹੈ ਉਹ, ਇੰਨਾ ਨਿਰਮਲ ਹੈ ਅੰਦਰੋਂ, ਉਹਨੂੰ ਕੌੜਾ ਬੋਲਣਾ ਆਉਂਦਾ ਹੀ ਨਹੀਂ, ਉਹਨੂੰ ਬੁਰਾ ਬੋਲਣਾ ਆਉਂਦਾ ਹੀ ਨਹੀਂ। ਜਿਹਨੂੰ ਆਉਂਦਾ ਉਹ ਕਿਤੇ ਨਾ ਕਿਤੇ ਬੋਲੇਗਾ। ਜਿੱਥੇ ਡਰ ਹੈ ਸ਼ਾਇਦ ਉੱਥੇ ਨਾ ਬੋਲੇ, ਜਿੱਥੇ ਲਾਲਚ ਹੈ ਸ਼ਾਇਦ ਉੱਥੇ ਨਾ ਬੋਲੇ। ਤਾਂ ਆਪਾਂ ਕਰਦੇ ਹੀ ਹਾਂ, ਜਿਸ ਵਿਅਕਤੀ ਤੋਂ ਅਸੀਂ ਡਰਦੇ ਹਾਂ, ਜਿੱਥੇ ਸਾਡਾ ਆਪਣਾ ਲਾਲਚ ਹੁੰਦਾ, ਅਸੀਂ ਮਿੱਠੇ ਬਣ ਜਾਂਦੇ ਹਾਂ। ਆਮ ਕਹਾਵਤਾਂ ਵੀ ਉਹੋ ਜਿਹੀਆਂ ਬਣ ਗਈਆਂ, ਆਪਣਾ ਕੰਮ ਕਢਾਉਣ ਲਈ ਕੀ ਕੁਛ ਕਰਨਾ ਪੈਂਦਾ ਹੈ। ਤਾਂ ਆਪਣਾ ਕੰਮ ਕਢਾਉਣ ਲਈ ਕੋਈ ਮਿੱਠਾ ਬੋਲ ਰਿਹਾ ਹੈ, ਉਹ ਤੇ ਹਰ ਕੋਈ ਕਰ ਲਏਗਾ। ਆਸਾ ਦੀ ਵਾਰ ਵਿੱਚ ਗੁਰੂ ਨਾਨਕ ਸਾਹਿਬ ਨੇ ਸਾਨੂੰ ਦੱਸਿਆ ਕਿ ਬਹੁਤਾਇਤ ਆਪਣਾ ਕੰਮ ਕਢਾਉਣ ਲਈ ਹਰ ਕੋਈ ਨਿਵ ਜਾਂਦਾ ਆ, ਪਰ ਪਰਉਪਕਾਰ ਵਾਸਤੇ, ਚੰਗਿਆਈ ਵਾਸਤੇ ਉਹੀ ਨਿਵ ਸਕਦਾ ਜਿਹਦੇ ਅੰਦਰ ਨਿਮਰਤਾ ਹੋਵੇ। ਆਪਣੇ ਕਾਰਜ ਵਾਸਤੇ ਤੇ ਹਰ ਕੋਈ ਨਿਉਂਦਾ ਹੈ, ਹਰ ਕੋਈ। ਅਪਰਾਧੀ ਦੂਣਾ ਨਿਵੇ, ਤੇ ਜਿਹੜਾ ਅਪਰਾਧੀ ਹੁੰਦਾ ਉਹ ਤੇ ਵੈਸੇ ਹੀ ਜ਼ਿਆਦਾ ਨਿਵ ਨਿਵ ਕੇ ਦਿਖਾਉਂਦਾ ਕਿ ਉਹ ਤੇ ਹਮੇਸ਼ਾ ਹੀ ਦਾਸ ਬਣਿਆ ਰਹਿੰਦਾ ਹੈ, ਪਰ ਅੰਦਰ ਚੋਰ ਹੈ। ਆਪਣਾ ਕੰਮ ਕਢਾਉਣ ਲਈ ਤੇ ਕੋਈ ਵੀ ਮਿੱਠਾ ਬੋਲੇਗਾ ਜਾਂ ਡਰ ਕੇ ਤੁਹਾਡੀ ਰਿਸਪੈਕਟ ਕਰ ਲੇਗਾ, ਪਰ ਜਿੱਥੇ ਡਰ ਨਹੀਂ, ਜਿੱਥੇ ਕੋਈ ਲਾਲਚ ਨਹੀਂ, ਉੱਥੇ ਕਿਸੇ ਦੀ ਬੋਲਬਾਣੀ ਕਿੱਦਾਂ ਦੀ ਹੈ, ਉਹ ਉਦੋਂ ਹੀ ਸਹੀ ਹੋ ਸਕਦੀ ਹੈ, ਪਵਿੱਤਰ ਹੋ ਸਕਦੀ ਹੈ ਜਦੋਂ ਅੰਦਰੋਂ ਪਵਿੱਤਰ ਹੋਵੇ। ਉਹ ਫਿਰ ਕਿਸੇ ਦਿਖਾਵੇ 'ਚ ਨਹੀਂ ਨਾ, ਉਹਨਾਂ ਨੂੰ ਕੋਈ ਲੋਭ ਨਹੀਂ ਨਾ, ਕੋਈ ਲਾਲਚ ਨਹੀਂ, ਇਸ ਕਰਕੇ ਉਹ ਹਰ ਵੇਲੇ ਭਲੇ ਨੇ, ਹਰ ਵੇਲੇ ਨਿਰਮਲ, ਹਰ ਵੇਲੇ ਪਵਿੱਤਰ ਨੇ। ਤੇ ਇਹ ਨਿਰਮਲਤਾ ਪਵਿੱਤਰਤਾ ਉਦੋਂ ਹੁੰਦੀ ਹੈ ਜਦ ਸੱਚੇ ਗਿਆਨ ਨੂੰ ਕੀਤਾ ਕਮਾਇਆ ਜਾਂਦਾ ਹੈ। ਕਰਨੀ ਕਮਾਣੀ, ਕੀਤਾ ਕਮਾਇਆ ਜਾਂਦਾ ਹੈ, ਭਾਵ ਜਿਹੜਾ ਸਤਿਗੁਰੂ ਦਾ ਗਿਆਨ ਹੈ, ਸਤਿਗੁਰ ਰਾਰਾ ਮੁਕਤਾ ਗੁਰ ਹੁੰਦਾ ਹੈ, ਗਿਆਨ ਸਮਝ ਸਦਾ ਨਾਲ ਨਿਭਣ ਵਾਲੀ, ਜਿਹੜਾ ਸਦਾ ਨਾਲ ਨਿਭਣ ਵਾਲਾ ਗੁਰੂ ਸਾਡੇ ਅੰਦਰ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਜਿਹਦੀ ਪਹਿਚਾਣ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਕਰਦੇ ਹਾਂ, ਆਪਣੇ ਅੰਦਰ ਜਾਂਦੇ ਹਾਂ। ਉਹ ਜਿਹੜਾ ਗੁਰ ਹੈ, ਉਹ ਜਿਹੜੀ ਸਮਝ ਹੈ, ਉਹ ਜਿਹੜਾ ਗਿਆਨ ਹੈ, ਜਦੋਂ ਉਸ ਨੂੰ ਅਸੀਂ ਅਮਲ ਵਿੱਚ ਲਿਆਉਂਦੇ ਹਾਂ ਫਿਰ ਸਾਡੇ ਅੰਦਰੋਂ ਉਹ ਵਿਕਾਰ ਮੁੱਕਦੇ ਨੇ, ਫਿਰ ਅਸੀਂ ਨਿਰਮਲ ਹੁੰਨੇ। ਜਦੋਂ ਅੰਦਰੋਂ ਦੇਖੋ, ਪਿਛਲੀ ਪੌੜੀ 'ਚ ਵੀ ਅਸੀਂ ਸੁਣਿਆ ਸੀ, ਜੇ ਅਸੀਂ ਉਸ ਗਿਆਨ ਨੂੰ ਸੁਣ ਨਹੀਂ ਰਹੇ, ਸੁਣਨ ਦਾ ਮਤਲਬ ਇਹ ਨਹੀਂ ਕਿ ਕੰਨਾਂ 'ਚ ਪੈਣਾ, ਸੁਣਨ ਦਾ ਮਤਲਬ ਉਸ ਤੇ ਅਮਲ ਕਰਨਾ, ਅਮਲ ਕਰਨਾ। ਉਹ ਗਿਆਨ ਦਾ ਕੋਈ ਕੰਮ ਨਹੀਂ ਜਿਹਦੇ ਤੇ ਅਮਲ ਨਹੀਂ ਕੀਤਾ ਜਾ ਰਿਹਾ। That knowledge is not power which is not being implemented. Knowledge when implemented is power. ਗਿਆਨ, ਇਲਮ ਜਦੋਂ ਅਮਲ ਵਿੱਚ ਲਿਆਇਆ ਜਾਂਦਾ, ਫਿਰ ਉਹ ਤਾਕਤ ਬਣਦਾ ਹੈ। ਜੇ ਪਤਾ ਤੇ ਹੈ ਮੈਨੂੰ ਪਰ ਮੈਂ ਕਰਨਾ ਨਹੀਂ, ਫਿਰ ਉਹਦੀ ਕੋਈ ਤਾਕਤ ਨਹੀਂ, ਫਿਰ ਉਸ ਗਿਆਨ ਦਾ ਕੋਈ ਕੰਮ ਹੀ ਨਹੀਂ। ਹੁਣ ਗੁਰਬਾਣੀ ਕਿੰਨੀ ਤਾਕਤਵਰ ਹੈ, ਸਾਡੇ ਸਾਹਮਣੇ ਹੈ, ਪਰ ਜੇ ਇਸ ਨੂੰ ਅਸੀਂ ਅਮਲ 'ਚ ਹੀ ਨਹੀਂ ਲਿਆਉਣਾ ਤੇ ਫਿਰ ਉਹ ਤਾਕਤ ਸਾਡੇ ਤੇ ਕੰਮ ਹੀ ਨਹੀਂ ਕੀਤੀ। ਫਿਰ ਅਸੀਂ ਤੇ ਫਿਰ ਪੱਥਰ ਬਣ ਕੇ ਬੈਠੇ ਰਹੇ ਉੱਦਾਂ ਦੇ ਉੱਦਾਂ ਹੀ, ਫਿਰ ਅਸੀਂ ਮੈਲੇ ਹਾਂ ਅੰਦਰੋਂ, ਫਿਰ ਸਾਡੇ 'ਚ ਕੋਈ ਬਦਲਾਵ ਨਹੀਂ, ਨਿਰਮਲ ਹੋਏ ਹੀ ਨਹੀਂ। ਜਦੋਂ ਉਸ ਤੇ ਅਮਲ ਕੀਤਾ ਜਾਏ, ਕਰਨੀ ਕਮਾਣੀ, ਕੀਤਾ ਕਮਾਇਆ ਜਾਵੇ, ਉਹਨੂੰ ਅਮਲ 'ਚ ਲਿਆਇਆ ਜਾਵੇ, ਸਤਿਗੁਰ ਨੂੰ, ਸੱਚੇ ਗਿਆਨ ਨੂੰ, ਗੁਰੂ ਦੇ ਸੱਚੇ ਗਿਆਨ ਨੂੰ ਜਦੋਂ ਅਮਲ 'ਚ ਲਿਆਉਂਦੇ ਹਾਂ, ਫਿਰ ਅੰਦਰੋਂ ਮੈਲ ਮੁੱਕਦੀ ਹੈ, ਫਿਰ ਅਸੀਂ ਬਾਹਰੋਂ ਆਪਣੇ ਆਪ ਹੀ ਨਿਰਮਲ ਹੁੰਦੇ ਹਾਂ। ਫਿਰ ਧੱਕਾ ਕੋਈ ਸ਼ੋਅ ਨਹੀਂ ਕਰਨਾ ਪੈਂਦਾ, ਫਿਰ ਕੋਈ ਇਹ ਨਹੀਂ ਕਿ ਮੈਂ ਇਹੋ ਜਿਹਾ ਲਿਬਾਸ ਪਾਵਾਂ ਤੇ ਲੋਕੀ ਕਹਿਣ ਧਰਮੀ ਹੈ। ਅਸਲ ਵਿੱਚ ਧਰਮੀ ਉਹਨਾਂ ਨੂੰ ਹੀ ਗਿਣਿਆ ਜਾਂਦਾ ਹੈ ਜਿਨ੍ਹਾਂ ਦੇ ਕਰਮ ਆਟੋਮੈਟਿਕਲੀ ਹਰ ਵੇਲੇ ਹੀ, ਕੋਈ ਦੇਖਦਾ ਜਾਂ ਨਹੀਂ ਦੇਖਦਾ, ਕੋਈ ਖੁਸ਼ ਹੋਏਗਾ ਜਾਂ ਨਹੀਂ ਹੋਏਗਾ, ਇਸ ਚੀਜ਼ ਤੇ ਡਿਪੈਂਡ ਹੀ ਨਹੀਂ ਕਰਦੇ। ਉਹ ਹਰ ਵੇਲੇ ਭਲਾ ਬੋਲਦੇ ਨੇ, ਹਰ ਵੇਲੇ। ਗੁਣਾ ਕਾ ਹੋਵੇ ਵਾਸਲਾ ਕੱਢ ਵਾਸ ਲਈਜੈ, ਜੇ ਗੁਣ ਹੋਵਨ ਸਾਂਝ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ। ਉਹ ਤੇ ਹਰ ਜਗ੍ਹਾ ਗੁਣਾਂ ਦੀ ਸਾਂਝ ਪਾਉਂਦੇ ਨੇ, ਔਗਣਾਂ ਦੀ ਨਹੀਂ। ਆਓ ਛੋੜ ਔਗਣ ਚੱਲੀਏ, ਜਿੱਥੇ ਜਾਏ ਬਈਏ ਭਲਾ ਕਹੀਏ। ਜਿੱਥੇ ਜਾ ਕੇ ਬਹਿੰਦੇ ਭਲੇ ਦੀ ਗੱਲ ਕਰਦੇ, ਉਹ ਮਾੜੀ ਗੱਲ ਕਰਦੇ ਹੀ ਨਹੀਂ। ਉਹਨਾਂ ਨੂੰ ਅਸੀਂ ਭਗਤ, ਉਹਨਾਂ ਨੂੰ ਅਸੀਂ ਸੰਤ, ਉਹਨਾਂ ਨੂੰ ਬ੍ਰਹਮ ਗਿਆਨੀ, ਉਹਨਾਂ ਨੂੰ ਨਿਰਮਲ, ਉਹੀ ਪਵਿੱਤਰ ਨੇ, ਉਹੀ ਸਿੱਖ ਨੇ। ਔਰ ਇਹ ਅਸੀਂ ਬਣਨਾ ਹੈ, ਅਸੀਂ ਲੱਭਣ ਨਹੀਂ ਜਾਣਾ। ਗੁਰਬਾਣੀ ਦਾ ਗਿਆਨ ਅਮਲ 'ਚ ਲਿਆਉਣਾ, ਕਰਨੀ ਕਮਾਣੀ, ਆਪਣੇ ਜਿਹੜਾ ਸਾਡਾ ਅਮਲ 'ਚ ਲੈ ਕੇ ਆਉਣਾ, ਆਪਣੇ ਕਰਮਾਂ ਵਿੱਚ ਲੈ ਕੇ ਆਉਣਾ ਉਸ ਗਿਆਨ ਨੂੰ, ਫਿਰ ਅੰਦਰੋਂ ਅਸੀਂ ਪਵਿੱਤਰ ਹੁੰਨੇ ਹਾਂ। Our outer actions are only pure if the mind is pure. And purity, this inner purity, that means freedom from all that negativity and vices, comes when true knowledge is lived and practiced. When we practice, when we live as per that divine wisdom, only then we become pure from within, and that purity automatically reflects in our life. We do not need to prove through all that show off and disguises outside. There remains no need. Inner improvement is needed. So when you improve, you do not need to prove. It reflects in your life.
ਕੂੜ ਕੀ ਸੋਏ ਪਹੁੰਚੇ ਨਹੀਂ, ਸੋ ਵੀ ਨਹੀਂ ਲੱਗਦੀ ਉਹਨਾਂ ਨੂੰ ਕੂੜ, ਕੂੜੇ ਦੀ, ਵਿਕਾਰਾਂ ਵਾਲਾ ਕੂੜਾ। ਉਹ ਜਿੰਨਾ ਵੀ ਅੰਦਰ ਝੂਠ, ਵਿਕਾਰ, ਤ੍ਰਿਸ਼ਨਾ, ਇਹਦੀ ਸੋ ਵੀ ਟੱਚ ਵੀ ਨਹੀਂ ਕਰਦੇ ਉਹਨੂੰ, ਸੋ ਵੀ ਨਹੀਂ ਲੱਗਦੀ, ਖਤਮ ਹੋ ਜਾਂਦੇ ਪੂਰੀ ਤਰ੍ਹਾਂ। ਮਨਸਾ ਸੱਚ ਸਮਾਣੀ, ਜਦੋਂ ਸਾਡੇ ਅੰਦਰ ਉਹ ਸੱਚੇ ਗਿਆਨ ਨੂੰ ਅਸੀਂ ਵਸਾ ਕੇ ਉਹਨੂੰ ਅਮਲ 'ਚ ਲਿਆਉਣ ਲੱਗ ਜਾਂਦੇ ਹਾਂ, ਫਿਰ ਅਸੀਂ ਕੂੜ ਤੋਂ ਸਾਨੂੰ ਛੂਹ ਵੀ ਨਹੀਂ ਸਕਦੇ, ਉਹ ਵਿਕਾਰ ਨਹੀਂ ਛੂਹ ਸਕਦੇ। ਫਿਰ ਝੂਠ ਟੈਂਪਟ ਕਰ ਨਹੀਂ ਸਕਦਾ। ਉਹ ਅਸੀਂ ਉਹ ਜੀ ਅਚਾਨਕ ਜੀ ਤੋਂ ਪਤਾ ਨਹੀਂ ਲੱਗਾ ਕਿਹੜੇ ਵੇਲੇ ਮੈਥੋਂ ਇਹ ਹੋ ਗਿਆ, ਮੈਨੂੰ ਪਤਾ ਨਹੀਂ ਲੱਗਾ ਕਦੋਂ ਮੈਂ ਲਾਲਚ ਵਿੱਚ ਆ ਕੇ ਕੰਮ, ਫਿਰ ਇਹ ਲਾਗੇ ਨਹੀਂ ਲੱਗਦੀਆਂ। ਜਿਵੇਂ ਪਹਿਲਾਂ ਕਿਹਾ ਨਾ, ਉਸ ਨੂੰ ਕੌੜਾ ਬੋਲ ਨਾ ਜਾਣੈ, ਉਹਨੂੰ ਆਉਂਦਾ ਹੀ ਨਹੀਂ, ਉਹਨੂੰ ਝੂਠ, ਉਹਨੂੰ ਮਕਾਰੀ, ਉਹਨੂੰ ਠੱਗੀ ਫਿਰ ਆਉਂਦੀ ਨਹੀਂ, ਕਰੇਗਾ ਕੀ? ਫਿਰ ਉਹ ਨਹੀਂ ਕਰਦਾ, ਉਹ ਭਲਾ ਹੀ ਕਰੇਗਾ। ਕੂੜ ਕੀ ਸੋਏ ਪਹੁੰਚੇ ਨਹੀਂ। ਰੱਬੀ ਗਿਆਨ ਵਿੱਚ ਜਦੋਂ ਅਸੀਂ ਰਚ ਜਾਂਦੇ ਹਾਂ, ਅਮਲ ਵਿੱਚ ਲੈ ਆਉਂਦੇ ਹਾਂ, ਫਿਰ ਸਾਡਾ ਮਨ ਕੂੜ ਯਾਨੀ ਵਿਕਾਰਾਂ ਨੂੰ ਲਾਗੇ ਨਹੀਂ ਲੱਗਣ ਦਿੰਦਾ, ਕਿਉਂਕਿ ਉਹ ਸੱਚ ਸੱਚ ਨਾਲ ਜੁੜ ਜਾਂਦਾ, ਸੱਚ ਵਿੱਚ ਸਮਾਇਆ ਰਹਿੰਦਾ। ਤੇ ਸੱਚ ਕੀ ਹੈ ਜੀ? ਸਦਾ ਨਾਲ ਵਸਣ ਵਾਲਾ ਜਿਹੜਾ ਪ੍ਰਮਾਤਮਾ, ਉਹਦੇ ਵੱਲ ਧਿਆਨ ਹੋ ਜਾਣਾ, ਇਹ ਸੱਚ ਹੈ, ਉਹਦੇ ਵਿੱਚੋਂ ਹਮੇਸ਼ਾ ਸਮਾਇਆ ਰਹਿੰਦਾ। The mind which is immersed in divine knowledge, divine wisdom, does not let falsehood, that means vices, cling to it. All those vices, they cannot tempt it. They cannot distract such mind which is absorbed in divine wisdom, for it is absorbed in truth always, the remembrance of the ever-present divine. So when you live mindful towards that creator which is always watching us from within, when you live mindful of that divine wisdom, when you live as per that divine wisdom, those vices, they cannot distract you anymore. ਕੂੜ ਕੇ ਸੋਏ ਪਹੁੰਚੇ ਨਹੀਂ, ਫਿਰ ਉਹ ਵਿਕਾਰ ਸਾਨੂੰ ਭਟਕਾ ਨਹੀਂ ਸਕਦੇ ਜਦੋਂ ਅਸੀਂ ਉਸ ਸੱਚ ਨਾਲ ਜੁੜੇ ਰਹਿੰਦੇ ਹਾਂ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਪਿਛਲੀ ਪੌੜੀ 'ਚ ਕੀ ਸੀ? ਜਨਮ ਜੂਏ ਹਾਰਿਆ। ਜਦੋਂ ਅਸੀਂ ਅੰਦਰੋਂ ਮੈਲੇ ਹੁੰਨੇ ਆ, ਜੋ ਸਾਡੇ ਅੰਦਰ ਕੂੜ ਹੈ, ਵਿਕਾਰ ਨੇ, ਬੁਰਾਈਆਂ ਨੇ, ਝੂਠ, ਲਾਲਚ, ਈਰਖਾ, ਨਫ਼ਰਤ ਹੈ, ਫਿਰ ਅਸੀਂ ਜੀਵਨ ਹਾਰ ਜਾਂਦੇ। ਪਰ ਜਦੋਂ ਸਾਡੇ ਅੰਦਰ ਉਹ ਮੈਲ ਮੁੱਕਦੀ ਹੈ, ਫਿਰ ਜਨਮ ਰਤਨ ਖੱਟਿਆ। ਇਹ ਕੀਮਤੀ ਜੀਵਨ ਜਿਹੜਾ ਅਸੀਂ ਇਹਨੂੰ ਖੱਟ ਲਿਆ ਹੈ। We have earned this life then. Otherwise ਮਿਲੀ ਤੇ ਹੈ ਸਾਰਿਆਂ ਨੂੰ। We all have got this life from that creator. ਪ੍ਰਮਾਤਮਾ ਨੇ ਦਿੱਤਾ ਤੇ ਸਾਰਿਆਂ ਨੂੰ, ਖੱਟਿਆ ਕਿੰਨੇ ਇਹਦੇ ਚ? ਸਾਨੂੰ ਲੱਗਿਆ ਕਿ ਮੈਂ ਉਹ ਖੱਟਿਆ ਜੋ ਬਾਹਰ ਹੈ, ਉਹ ਤੇ ਖੱਟਿਆ ਕਮਾਇਆ ਇੱਥੇ ਰਹਿ ਜਾਣਾ। ਉਹ ਬਾਹਰਲੇ ਜੀਵਨ ਵਾਸਤੇ ਪੈਸਾ ਜ਼ਰੂਰੀ ਹੈ, ਉਹ ਖੱਟੋ, ਪਰ ਅੰਦਰਲੇ ਜੀਵਨ ਲਈ ਕੀ ਖੱਟਿਆ? ਵਿਕਾਰ, ਕੂੜਾ ਇਕੱਠਾ ਕਰ ਲਿਆ, ਬਾਹਰੋਂ ਤੇ ਖੱਟਦੇ ਰਹਿ ਗਏ।
ਜਨਮ ਰਤਨ, ਜੀਵਨ ਦਾ ਰਤਨ ਕੀਮਤੀ, ਜਿਸ ਨੇ ਇਹਨੂੰ ਕੀਮਤੀ ਬਣਾਉਣਾ ਸੀ, ਕੀ ਉਹ ਖੱਟਿਆ ਆ? Have we earned those values, those virtues which make our life beautiful so that we do not lose the game of life? ਕਿਸੇ ਨੂੰ ਜੂਏ 'ਚ ਨਾ ਹਾਰ ਜਾਈਏ। ਤੋ ਜਨਮ ਰਤਨ ਜਿੰਨੀ ਖੱਟਿਆ, ਜਿਨ੍ਹਾਂ ਨੇ ਖੱਟਿਆ ਹੈ, ਭਲੇ ਸੇ ਵਣਜਾਰੇ, ਉਹੀ ਵਣਜਾਰੇ। ਵਣਜਾਰੇ ਸਾਰੇ ਜੀਵ ਅਸੀਂ ਜਿਹੜੇ ਜੀ ਰਹੇ ਹਾਂ, ਉਹ ਭਲੇ ਨੇ, ਉਹੀ ਪਵਿੱਤਰ ਨੇ, ਉਹੀ ਨਿਰਮਲ ਨੇ, ਉਹੀ ਸੰਤ, ਉਹੀ ਬ੍ਰਹਮ ਗਿਆਨੀ, ਉਹੀ ਸਿੱਖ, ਉਹੀ ਸਿੰਘ ਹੈ, ਉਹੀ ਧਰਮੀ ਨੇ। ਜਿੰਨੇ ਵੀ ਸੋਹਣੇ ਸੋਹਣੇ ਲਫ਼ਜ਼ ਸਾਧ ਸੰਤ ਅਸੀਂ ਯੂਜ਼ ਕਰਦੇ, ਸਭ ਉਹੀ ਨੇ ਜਿਹੜੇ ਇਹ ਕੰਮ ਕਰਦੇ ਨੇ। ਕਿਸੇ ਬਾਣੇ ਦਾ, ਕਿਸੇ ਕੱਪੜੇ ਦਾ, ਕਿਸੇ ਲਿਬਾਸ ਦਾ ਨਾਮ ਸੰਤ ਨਹੀਂ, ਕਿਸੇ ਮਾਲਾ ਦਾ ਨਾਮ ਸੰਤ ਨਹੀਂ, ਕਿਸੇ ਤੀਰਥਾਂ ਤੇ ਜਾਣ ਵਾਲੇ ਦਾ ਨਾਮ ਸੰਤ ਜਾਂ ਸਾਧ ਨਹੀਂ। ਜਿਹੜੇ ਨੇ ਜਿੰਨੇ ਵੀ ਗੁਰੂ ਦੇ ਗਿਆਨ ਦੇ ਵੱਲ ਧਿਆਨ ਕਰਕੇ ਆਪਣੇ ਮਨ ਦੀ ਮੈਲ ਗਵਾ ਲਈ, ਉਹੀ ਭਲਾ, ਉਹੀ ਸੰਤ, ਉਹੀ ਸਾਧ, ਉਹੀ ਬ੍ਰਹਮ ਗਿਆਨੀ ਹੈ। ਇਹ ਅਸੀਂ ਕਰਨਾ, ਅਸੀਂ ਉਹ ਭਲੇ ਵਣਜਾਰੇ ਬਣਨਾ। ਉਹ ਵਿਅਕਤੀ ਹੀ ਭਲੇ ਨੇ ਜਿਨ੍ਹਾਂ ਨੇ ਵਿਕਾਰਾਂ ਵਿੱਚ ਬਰਬਾਦ ਹੋਣ ਤੋਂ ਬਚਾ ਕੇ ਰੱਬੀ ਗੁਣਾਂ ਵਾਲਾ ਸੋਹਣਾ ਜੀਵਨ ਖੱਟ ਲਿਆ ਹੈ। ਜੀਵਨ ਨੂੰ ਸੋਹਣਾ ਬਣਾਉਣਾ ਹੈ, ਖੱਟਣਾ ਹੈ, ਬਰਬਾਦ ਨਹੀਂ ਕਰਨਾ। ਵਿਕਾਰਾਂ 'ਚ, ਮੈਲ ਵਿੱਚ ਜਨਮ ਜੂਏ ਹਾਰਿਆ, ਅਸੀਂ ਜਨਮ ਖਰਾਬ ਕਰ ਲੈਂਦੇ ਹਾਂ ਕਿਉਂਕਿ ਤ੍ਰਿਸ਼ਨਾ ਕਦੀ ਮੁੱਕਦੀ ਨਹੀਂ, ਉਹਦੇ ਵਿੱਚ ਪਏ ਰਹਿੰਦੇ ਹਾਂ। ਜਿੰਨੇ ਧਰਮ ਕਰਮ, ਜਿੰਨੇ ਬਾਹਰੋਂ ਚਿੱਟੇ ਕੱਪੜੇ, ਨੀਲੇ ਕੱਪੜੇ, ਜਿਹੋ ਜਿਹੇ ਵੀ ਪਾਏ, ਜਿੰਨਾ ਪੂਜਾ ਪਾਠ ਕੀਤਾ, ਉਹ ਸਾਰਾ ਕਿਸੇ ਨਾ ਕਿਸੇ ਆਸ ਪਿੱਛੇ ਉੱਧਰ ਦੌੜੇ ਰਹੇ। ਪਰ ਜਦੋਂ ਉਹ ਸਾਰੀ ਆਸ, ਉਹ ਸਾਰੀ ਭੁੱਖ ਮਿਟਾ ਕੇ ਆਪਣੇ ਅੰਦਰ ਪਰਮਾਤਮਾ ਦੇ ਨਾਲ ਜੁੜ ਗਏ, ਅੰਦਰ ਸੰਤੋਖ ਆ ਗਿਆ, ਸਬਰ ਆ ਗਿਆ, ਅੰਦਰੋਂ ਪਵਿੱਤਰ ਹੋ ਗਏ, ਬਾਹਰੋਂ ਵੀ ਨਿਰਮਲ ਹੋ ਗਏ, ਹੁਣ ਜੋ ਬੋਲਦੇ ਨੇ ਭਲਾ ਬੋਲਦੇ ਨੇ, ਉਹਨਾਂ ਨੇ ਜੀਵਨ ਨੂੰ ਖੱਟਿਆ ਹੈ, ਉਹੀ ਭਲੇ ਨੇ। Only those people are truly good who, by avoiding ruin in vices, they don't get ruined in vices, have earned a beautiful life through divine virtues, exercising divine virtues of compassion, kindness, contentment, ਦਇਆ, ਖਿਮਾ, ਸਬਰ, ਸੰਤੋਖ। ਜਿਨ੍ਹਾਂ ਨੇ ਇਹ ਗੁਣ ਖੱਟ ਲਏ, ਉਹਨਾਂ ਦਾ ਜੀਵਨ ਸੋਹਣਾ ਬਣ ਜਾਂਦਾ ਹੈ। ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੇ ਗੁਰ ਨਾਲੇ। ਮਨ ਨੂੰ ਨਿਰਮਲ ਕਰਨ ਦੀ ਗੱਲ ਹੈ। ਜਦੋਂ ਮਨ ਨਿਰਮਲ ਹੋਇਆ, ਬਾਹਰੋਂ ਆਪਣੇ ਆਪ ਨਿਰਮਲ ਹੈ। ਬੋਲਾਂਗੇ ਵੀ ਚੰਗਾ, ਕਰਾਂਗੇ ਵੀ ਚੰਗਾ, ਫਿਰ ਬੁਰਾ ਕੰਮ ਹੋਏਗਾ ਹੀ ਨਹੀਂ, ਫਿਰ ਨਹੀਂ ਹੋਏਗਾ। ਪਰ ਜੇ ਮਨ ਮੈਲਾ ਆ, ਬਾਹਰੋਂ ਜਿੰਨੇ ਮਰਜ਼ੀ ਨਿਰਮਲ ਹੋਣ ਦੇ, ਚੰਗੇ ਹੋਣ ਦੇ ਕੰਮ ਕਰੀ ਜਾਓ, ਕਿਤੇ ਨਾ ਕਿਤੇ ਜਦੋਂ ਮਨ ਹੀ ਇਆਣਾ, ਵਿਕਾਰਾਂ 'ਚ ਪਿਆ ਹੋਇਆ ਆ, ਫਿਰ ਹੋਏ ਆਣਾ ਕਰੇ ਕੰਮ ਆਣ ਨਾ ਸਕੇ ਰਾਸ। ਜੇ ਇੱਕ ਅੱਧ ਚੰਗੀ ਕਰੇ, ਜੇ ਕਿਤੇ ਇੱਕ ਅੱਧਾ ਕੰਮ ਕੋਈ ਚੰਗਾ ਕਰਨ ਵੀ ਲੱਗਾਂਗੇ, ਦੂਜੀ ਵੀ ਰਾਸ, ਦੂਜੇ ਪਲ ਅਸੀਂ ਉਹਨੂੰ ਖਰਾਬ ਵੀ ਕਰ ਲੈਣਾ। ਕਿਸੇ ਦੀ ਹੈਲਪ ਤੇ ਕਰਾਂਗੇ, ਪਰ ਨਾਲ ਦੇ ਨਾਲ ਸਾਡੇ ਕੋਲੋਂ, ਕਿਉਂਕਿ ਅੰਦਰੋਂ ਮੈਲ ਹੈ ਨਾ, ਫਿਰ ਅਸੀਂ ਜਤਾਵਾਂਗੇ ਵੀ, ਫਿਰ ਅਸੀਂ ਐਕਸਪੈਕਟ ਵੀ ਕਰਾਂਗੇ ਕਿ ਵਾਪਸ ਮਿਲੇ। ਇਹ ਵੀ ਹੋਰ ਨਹੀਂ ਕੁਝ ਕਰਾਂਗੇ ਤੇ ਘੱਟੋ ਘੱਟ ਇੰਨਾ ਤੇ ਐਕਸਪੈਕਟ ਜ਼ਰੂਰ ਕਰਾਂਗੇ ਮੇਰੀ ਇੱਜ਼ਤ ਕਰੇ। ਇਹੀ ਤੇ ਹੁੰਦਾ ਆ, ਕਿਸੇ ਦੀ ਹੈਲਪ ਵੀ ਕਰ ਲੈਂਦੇ ਆ, ਜਦੋਂ ਫਿਰ ਸਮਾਂ ਲੰਘਦਾ ਤੇ ਲੈ ਮੈਂ ਉਹਦੇ ਲਈ ਇੰਨਾ ਕੁਝ ਕੀਤਾ, ਉਹਨੇ ਆ ਕੀਤਾ ਹੀ ਨਹੀਂ। That means ਆਸ ਹੈਗੀ ਸੀ ਸਾਨੂੰ।
ਪਰ ਜਿਹੜਾ ਅੰਦਰੋਂ ਭਲਾ ਨਾ, ਉਹ ਫਿਰ ਹੁਣ ਇਹ ਦੇਖ ਹੀ ਨਹੀਂ ਰਿਹਾ। ਉਹਦੀ ਸੋਚ ਹੀ ਭਲੀ ਹੈ, ਉਹ ਨਿਰਮਲ ਹੀ ਹੈ। ਉਹਦੇ ਮਨ 'ਚ ਕਦੀ ਉਹ ਫਰੇਬ, ਕਦੀ ਉਹ ਆਸ, ਕਦੀ ਉਹ ਇਹ ਆਣਾ ਹੀ ਨਹੀਂ ਕਿ ਮੈਂ ਕਿਸੇ ਲਈ ਕੀ ਕੀਤਾ ਤੇ ਕਿਸੇ ਨੇ ਮੇਰੇ ਲਈ ਕੀ ਕੀਤਾ। ਉਹ ਭਲਾ ਹੀ ਕਰੇਗਾ ਹਮੇਸ਼ਾ, ਉਹ ਜਤਾਉਂਦਾ ਨਹੀਂ। ਫਿਰ ਉਹ ਪਰਿਵਾਰ ਵੀ ਵਾਰ ਦਿੰਦਾ ਹੈ, ਉਹ ਸਰੀਰ ਵਾਰ ਦਿੰਦਾ ਹੈ, ਸਭ ਕੁਝ ਵਾਰ ਸਕਦਾ ਹੈ ਸਾਰਿਆਂ ਦੇ ਭਲੇ ਲਈ। ਸਰਬੱਤ ਦੇ ਭਲੇ ਦੀ ਉਹੀ ਅਰਦਾਸ ਕਰ ਸਕਦਾ ਹੈ। ਨਹੀਂ ਤੇ ਸਰਬੱਤ ਦਾ ਭਲਾ ਮੰਗਣ ਤੋਂ ਬਾਅਦ ਵੀ ਜੇ ਅਸੀਂ ਇਹ ਕਹੀਏ ਕਿ ਅਸੀਂ ਫਲਾਣੇ ਲਈ ਆਹ ਕੀਤਾ ਸੀ, ਫਿਰ ਅਸੀਂ ਸਰਬੱਤ ਦਾ ਭਲਾ ਮੰਗਦੇ ਹੋਏ ਵੀ ਅਸੀਂ ਆਸਾਂ ਪਾਲੀ ਬੈਠੇ ਹਾਂ। ਫਿਰ ਅੰਦਰਲੀ ਤ੍ਰਿਸ਼ਨਾ ਨਹੀਂ ਮੁੱਕੀ, ਫਿਰ ਅੰਦਰੋਂ ਨਿਰਮਲ ਨਹੀਂ ਹੋਏ। ਨਿਰਮਲ ਭਲੇ ਉਹੀ ਨੇ ਜਿਨ੍ਹਾਂ ਨੇ ਜੀਵਨ ਦੇ ਵਿੱਚ ਇਹ ਰੱਬੀ ਗੁਣ ਖੱਟ ਲਏ, ਜਿਹੜੇ ਹਰ ਵੇਲੇ ਭਲੇ ਨੇ। ਕਹੇ ਨਾਨਕ ਜਿਨ ਮਨ ਨਿਰਮਲ। ਇਸ ਤਰ੍ਹਾਂ ਜਿਨ੍ਹਾਂ ਆਪਣੇ ਮਨ ਨੂੰ ਵਿਕਾਰਾਂ ਦੇ ਕੂੜੇ ਤੋਂ ਮੁਕਤ ਕਰਕੇ ਸੁੱਚਾ ਕਰ ਲਿਆ ਹੈ, ਅੰਦਰੋਂ ਨਿਰਮਲ ਕਰ ਲਿਆ, ਸੁੱਚੇ ਅੰਦਰੋਂ ਹੋਣਾ ਆ, ਉਹ ਸਦਾ ਗੁਰੂ ਪ੍ਰਮਾਤਮਾ ਨਾਲ ਹੀ ਰਹਿੰਦੇ ਹਨ। ਉਹ ਸਦਾ ਰਹੇ ਗੁਰ, ਗੁਰ ਰੱਬੀ ਗਿਆਨ ਦੇ ਵਿੱਚ ਹੀ ਰਹਿੰਦੇ ਹਨ, ਉਹੀ ਪ੍ਰਮਾਤਮਾ ਦੇ ਨਾਲ ਰਹਿੰਦੇ ਨੇ। ਅਸਲ ਵਿੱਚ ਉਹਨਾਂ ਨਾਲ ਹੀ ਹਮੇਸ਼ਾ ਗੁਰੂ ਰਹਿੰਦਾ ਹੈ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਉਹੀ ਕਹਿ ਸਕਦੇ ਹਨ। Thus, those who have purified their mind from the garbage, trash of vices always remain with the Guru, the Divine, the eternal one within us. ਉਹੀ ਉਸ ਰੱਬ ਸੱਚੇ ਦੇ ਨਾਲ ਹਮੇਸ਼ਾ ਰਹਿੰਦੇ। ਜਦੋਂ ਉਹਦੇ ਨਾਲ ਰਹਿੰਦੇ, ਅੰਦਰ ਸੰਤੋਖ ਰਹਿੰਦਾ, ਉਹਨਾਂ ਨੂੰ ਹੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਜਦੋਂ ਸਤਿਗੁਰੂ ਮਿਲ ਗਿਆ ਉਹਨਾਂ ਨੂੰ, ਉਹਦੇ ਨਾਲ ਹੀ ਰਹਿ ਰਹੇ ਨੇ, ਫਿਰ ਉਹ ਹਮੇਸ਼ਾ ਆਨੰਦ 'ਚ ਰਹਿੰਦੇ ਨੇ। ਕੋਈ ਸ਼ਿਕਵਾ ਨਹੀਂ, ਕੋਈ ਸ਼ਿਕਾਇਤ ਨਹੀਂ। There remains no complaints, no desires. Always satisfied, always living in gratitude and contentment. ਹਮੇਸ਼ਾ ਧੰਨਵਾਦ, ਸ਼ੁਕਰਾਨੇ 'ਚੋਂ ਜਿਉਂਦੇ ਨੇ। ਗੁਰੂ ਕਿਰਪਾ ਕਰੇ ਸਾਨੂੰ ਵੀ ਇਸੇ ਤਰ੍ਹਾਂ ਜਿਉਣਾ ਹੈ। ਗੁਰਬਾਣੀ ਦੇ ਵਿਚਾਰ ਦੇ ਨਾਲ ਜੁੜਦੇ ਰਹੀਏ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।